ਸਤ ਕਰਤਾਰ। ਕੋਸ਼ਿਸ਼ ਕਰਾਂਗਾ ਕਿ 5 ਮਿੰਟ ਵੀ ਪੂਰੇ ਨਾ ਲਵਾਂ, ਤਾਂ ਕਿ ਅਗਲੇ ਸਪੀਕਰਾਂ ਵਾਸਤੇ 1-2 ਮਿੰਟ ਛੱਡ ਸਕਾਂ। ਅਸੀਂ ਅੱਜ ਦਾ ਜਿਹੜਾ ਟੌਪਿਕ ਲਿਆ ਹੈ ਨਾ, ਮੇਰੇ ਹਿਸਾਬ ਨਾਲ ਉਹ ਬੜਾ ਲੋੜਵੰਦ ਟੌਪਿਕ ਹੈਗਾ। ਉਹ ਟੌਪਿਕ ਆਪਣੇ ਆਪ 'ਚ ਲੋੜਵੰਦ ਹੈ, ਕਿਉਂਕਿ ਜਦੋਂ ਵੀ ਕੋਈ ਸਪੋਰਟਸ ਪਰਸਨ ਖੇਡ ਦੇ ਅੰਦਰ ਪਰਫਾਰਮੈਂਸ ਠੀਕ ਨਾ ਕਰ ਰਿਹਾ ਹੋਵੇ ਨਾ, ਤੇ ਉਹਦੇ ਵਾਸਤੇ ਇੱਕ ਸ਼ਬਦ ਯੂਜ਼ ਕੀਤਾ ਜਾਂਦਾ ਹੈ, ਗੋ ਬੈਕ ਟੂ ਬੇਸਿਕਸ। ਸਾਨੂੰ ਆਪਣਾ ਮੁੱਢ ਪਛਾਣਨਾ ਪਏਗਾ, ਮੂਲ ਪਛਾਣਨਾ ਪਏਗਾ। ਇਸੇ ਕਰਕੇ ਅੱਜ ਸਪੈਸ਼ਲੀ ਇਹ ਮੇਰੇ ਬੈਕਗ੍ਰਾਉਂਡ ਤੇ ਦੋ ਇਹ ਲਫ਼ਜ਼ ਜਿਹੜੇ ਤੁਸੀਂ ਪੜ੍ਹ ਸਕਦੇ ਹੋ, ਇਹ ਸਪੈਸ਼ਲ ਲਿਖੇ ਨੇ ਅੱਜ ਕਿ ਸਾਨੂੰ ਇੱਥੇ ਵਾਪਸ ਜਾ ਕੇ ਔਰ ਸਮਝਣਾ ਪਏਗਾ ਕਿ ਅਸੀਂ ਆਪਣੇ ਆਪ ਨੂੰ ਸਿੱਖ ਅਖਵਾਨੇ ਹਾਂ ਤੇ ਮਾਰਗ ਸਾਡਾ ਜਿਹੜਾ ਹੈ ਉਹ ਸਿੱਖੀ ਦਾ ਹੈ। ਸੋ ਸਿੱਖੀ ਮੀਨਸ ਐਜੂਕੇਸ਼ਨ। ਇਹਦਾ ਹੋਰ ਕੋਈ ਵੀ ਅਰਥ ਦੁਨੀਆ ਦੀ ਕਿਸੇ ਭਾਸ਼ਾ, ਤੁਸੀਂ ਸਾਰੇ ਵਰਲਡ ਓਵਰ ਬੈਠੇ ਹੋ, ਕਿਸੇ ਦੇ ਕੋਲ ਫ੍ਰੈਂਚ, ਕਿਸੇ ਦੇ ਕੋਲ ਜਰਮਨ, ਕਿਸੇ ਦੇ ਕੋਲ ਅਰਬੀ, ਕਿਸੇ ਦੇ ਕੋਲ ਫਾਰਸੀ, ਅਲੱਗ-ਅਲੱਗ ਲੈਂਗੁਏਜਸ ਤੁਹਾਡੇ ਲਾਗੇ ਚਾਗੇ ਹੈਗੀਆਂ ਨੇ, ਪਤਾ ਕਰ ਲੈਣਾ। ਸਿੱਖੀ ਦਾ ਮਤਲਬ ਪੁਜਾਰੀ ਨਹੀਂ ਹੈਗਾ, ਸਿੱਖੀ ਦਾ ਮਤਲਬ ਅਡੰਬਰੀ ਨਹੀਂ ਹੈਗਾ ਔਰ ਸਿੱਖੀ ਦਾ ਮਤਲਬ ਪਖੰਡਵਾਦੀ ਨਹੀਂ ਹੈਗਾ। ਸਿੱਖੀ ਦਾ ਮਤਲਬ ਐਜੂਕੇਸ਼ਨ ਹੈ ਤੇ ਸਿੱਖ ਦਾ ਮਤਲਬ ਸਟੂਡੈਂਟ ਹੈ। ਇਹ ਬੜਾ ਕਲੀਅਰ ਹੈ। ਜਦੋਂ ਅਸੀਂ ਸਾਰੇ ਇਸ ਚੀਜ਼ ਨੂੰ ਲੈ ਕੇ ਚੱਲਾਂਗੇ ਤੇ ਫਿਰ ਸਾਡੇ ਪ੍ਰਚਾਰ ਦਾ ਤਰੀਕਾ ਵੀ ਉਹੀ ਹੋਏਗਾ ਜਿਹੜਾ ਇੱਕ ਟੀਚਰ ਦਾ ਕਲਾਸ ਦੇ ਅੰਦਰ ਖੜੇ ਹੋ ਕੇ ਮੈਥਮੈਟਿਕਸ ਸਮਝਾਉਂਦੇ ਹੋਏ 2 multiply by 2 is equal to 4 ਹੀ ਹੋਏਗਾ। ਉਹ ਇਹ ਨਹੀਂ ਕਹੇਗਾ ਟੀਚਰ ਖੜਾ ਹੋ ਕੇ, ਜੀ ਕੜਾਹ ਪ੍ਰਸ਼ਾਦ ਦੇ ਅੰਦਰ ਚੀਨੀ ਤੁਹਾਡੀ ਵੱਧ ਪੈ ਜਾਏਗੀ ਤੇ ਮਿਠਾਸ ਜ਼ਿਆਦਾ ਆ ਜਾਏਗੀ, ਜਾਂ ਮੈਂ ਆਪਣੇ ਤਰੀਕੇ ਦੇ ਨਾਲ ਫਿਰ ਕੁਝ ਹੋਰ ਚੱਕਰ 'ਚ ਨਹੀਂ ਪਵਾਂਗਾ। ਮੈਨੂੰ ਗੁਰੂ ਸਾਹਿਬ ਦੀ ਇਸ ਦੁਨੀਆ ਦੇ ਅੰਦਰ ਜਿਹੜੀ ਦੁਨਿਆਵੀ ਲਾਈਫ ਰਹੀ ਹੈ, ਉਸ ਤੋਂ ਦੇਖ ਕੇ ਮੈਨੂੰ ਸਮਝਣ ਨੂੰ, ਸਿੱਖਣ ਨੂੰ ਬਹੁਤ ਕੁਝ ਮਿਲ ਰਿਹਾ ਹੈ। ਮੈਂ ਬਹੁਤ ਖੁਸ਼ ਹੋਇਆ, ਉਹ ਬੱਚੀ ਜਸਲੀਨ ਕੌਰ ਸ਼ਾਇਦ ਨਾਮ ਹੈ, ਨਾਟ ਸ਼ੋਰ, ਇੱਕ ਮਿੰਟ, ਹਾਂ, ਜਸਲੀਨ ਕੌਰ, ਉਹਨੇ ਆ ਕੇ ਗੱਲ ਕੀਤੀ ਕਿ ਅਸੀਂ ਜਦੋਂ ਵੀ ਕਿਸੇ ਨੂੰ ਪਾਠ ਕਰਦਾ ਵੇਖਦੇ ਹਾਂ ਤੇ ਉਹ ਆਪਣੇ ਤਰੀਕੇ ਦੇ ਨਾਲ ਉਸ ਸ਼ਬਦ ਨੂੰ, ਜਿੱਦਾਂ ਮੈਂ ਬੜੀ ਵਾਰ ਦੇਖਦਾ ਵਾਂ, ਮੈਂ ਕਦੀ ਕਿਸੇ ਨੂੰ ਕਹਿ ਦਿੰਦਾ ਵਾਹਿਗੁਰੂ, ਉਹ ਕਹਿੰਦਾ ਜੀ ਵਾਹੇ ਗੁਰੂ। ਮੈਂ ਕਿਹਾ ਜੀ ਉਹ ਕਿੱਦਾਂ ਹੋ ਗਿਆ, ਮੈਨੂੰ ਸਮਝਾਓ। ਜਦੋਂ ਤੁਸੀਂ ਅੰਮ੍ਰਿਤ ਦੇ ਅੰਦਰ ਸਿਹਾਰੀ ਲੱਗੀ ਹੋਵੇ ਤੇ ਅੰਮ੍ਰਿਤ ਕਹਿੰਦੇ ਹੋ, ਅਮਰੇਤ ਨਹੀਂ ਕਹਿੰਦੇ, ਉੱਦਾਂ ਤੁਸੀਂ ਵਾਹਿਗੁਰੂ ਕਿੱਦਾਂ ਕਹਿ ਸਕਦੇ ਹੋ? ਉਹ ਵਾਹਿਗੁਰੂ ਹੈ। It's actually the word in English is wow. ਉਹ ਵਾਹ ਕਹਿੰਦੇ ਨੇ, ਗੁਰੂ ਦੀ ਉਪਮਾ ਦਾ ਅਲੰਕਾਰ ਹੈ ਤੇ ਅਸੀਂ ਉਹਨੂੰ ਅਲੱਗ-ਅਲੱਗ ਤਰੀਕੇ ਨਾਲ ਰੱਬ ਦਾ ਨਾਮ ਕਿੱਦਾਂ ਬਣਾ ਲਿਆ। ਖੈਰ, ਉਹ ਇੱਕ ਅਲੱਗ ਟੌਪਿਕ ਹੈਗਾ। ਕਮਿੰਗ ਬੈਕ ਟੂ ਬੇਸਿਕਸ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਸਾਡੀ ਗੱਲ ਦੇ ਵਿਚਕਾਰ ਉਹ ਜੋੜ ਜਿਹੜਾ ਸਾਡਾ ਹੈਗਾ ਨਾ ਉਸ ਐਜੂਕੇਸ਼ਨ ਦੇ ਪਾਥ ਦੇ ਨਾਲ, ਉਹ ਦਿਸਣਾ ਚਾਹੀਦਾ ਹੈ। ਮੈਂ ਅੱਜ ਦੀ ਸਾਰੀ ਕਨਵਰਸੇਸ਼ਨ ਦੇ ਵਿਚਕਾਰ ਮੈਂ ਵੀਰ ਪਰਮਵੀਰ ਸਿੰਘ ਹੋਰਾਂ ਨੂੰ ਸੁਣਿਆ, ਬਹੁਤ ਵਧੀਆ ਇਹਨਾਂ ਦੇ ਵਿਚਾਰ ਲੱਗੇ। ਇਹਨਾਂ ਨਾਲ ਵੈਸੇ ਵੀ ਪਿਛਲੇ ਕੁਝ ਦਿਨਾਂ ਪਹਿਲੇ ਬੜੀ ਅੱਛੀ ਸਾਂਝ ਹੋਈ ਸੀ, ਕਾਫੀ ਲੰਬੀ ਸਾਂਝ ਹੋਈ ਸੀ। ਤੇ ਬਾਕੀ ਸਾਰਿਆਂ ਨੂੰ ਰੱਦੀ ਰੱਦੀ। ਅੱਜ ਦਾ ਇੱਕ ਵਰਡ ਮੈਨੂੰ ਥੋੜਾ ਜਿਹਾ ਟੁੰਬ ਗਿਆ ਜੀ, ਮੈਂ ਉਹਦੇ ਬਾਰੇ 2 ਮਿੰਟ ਵਿੱਚ ਗੱਲ ਕਰਕੇ ਉਹਨੂੰ ਖਤਮ ਕਰਾਂਗਾ। ਉਹ ਗੱਲ ਹੈ ਵਿਵੇਕ।
ਅਸੀਂ ਕਦੀ ਵੀ ਜਦੋਂ ਵਿਵੇਕ ਦੀ ਗੱਲ ਕਰੀਏ ਨਾ, ਤੇ ਫਿਰ ਜਿਸ ਤਰੀਕੇ ਨਾਲ ਗੁਰੂ ਸਾਹਿਬ ਨੇ ਸੋਝੀ ਦਿੱਤੀ ਹੈ, ਤੇ ਸੋਝੀ ਨੂੰ ਅੱਗੇ ਚਲਾ ਕੇ ਉਸਦੇ ਅਰਥਾਂ ਦੇ ਉੱਤੇ ਗੱਲ ਕਰਨਾ ਸਾਡਾ ਬਣਦਾ ਹੈ। ਵਿਵੇਕ ਦਾ ਮਤਲਬ ਕਿਤੇ ਵੀ ਕੰਪਰੋਮਾਈਜ਼ ਜਾਂ ਸਮਰਪਣ ਨਹੀਂ ਹੈਗਾ, ਕਿਤੇ ਵੀ ਨਹੀਂ ਹੈਗਾ। ਗੁਰੂ ਸਾਹਿਬ ਨੇ ਜਦੋਂ ਕਿਹਾ "ਦੀਜੈ ਬੁੱਧ ਵਿਵੇਕਾ", ਤੇ ਇਹਦਾ ਮਤਲਬ ਇਹ ਨਹੀਂ ਸੀਗਾ ਕਿ ਮੈਂ ਚੁੱਪ ਕਰਕੇ ਜੋ ਤੁਸੀਂ ਕਹਿ ਰਹੇ ਹੋ ਮੈਂ ਸੁਣ ਲਾਂਗਾ। ਨਹੀਂ, ਗੁਰੂ ਨੇ ਕਿਹਾ ਮੇਰੇ ਤੋਂ ਵੀ ਸਵਾਲ ਕਰ। ਵਿਵੇਕ ਜਿਹੜਾ ਸੰਸਕ੍ਰਿਤ ਦਾ ਮੂਲ ਇੱਕ ਸ਼ਬਦ ਹੈ, ਜਿਹਨੂੰ ਅਸੀਂ ਪੰਜਾਬੀ 'ਚ ਵਿਵੇਕ ਕਹਿ ਦਿੰਦੇ ਹਾਂ, ਉਸ ਦਾ ਜਿਹੜਾ ਭਾਰਤੀ ਸੱਭਿਆਚਾਰ ਦੇ ਅੰਦਰ ਹਿੰਦੀ, ਮੈਥਲੀ, ਬੰਗਾਲੀ, ਭੋਜਪੁਰੀ ਵਰਗੀਆਂ ਭਾਸ਼ਾਵਾਂ 'ਚ ਬੜਾ ਅਲੱਗ-ਅਲੱਗ ਮਤਲਬ ਹੈਗਾ। ਵਿਵੇਕ ਦਾ ਅਸਲੀ ਅਰਥ ਹੁੰਦਾ ਹੈ ਬੁੱਧੀ ਜਾਂ ਜ਼ਮੀਰ, ਜਾਂ ਫਿਰ ਸਹੀ ਜਾਂ ਚੰਗੇ ਮਾੜੇ ਜਾਂ ਸਹੀ ਗਲਤ। ਤੇ ਜੇ ਮੈਂ ਅਧਿਆਤਮ ਦੇ ਰੂਪ ਵਿੱਚ ਵੀ ਦੱਸਾਂ ਤੇ ਅਸਲ ਔਰ ਅਸਥਾਈ ਤੇ ਨਕਲ ਦੇ ਵਿਚਕਾਰ ਮੈਨੂੰ ਫਰਕ ਕਰਨਾ ਆ ਜਾਵੇ, ਉਹ ਹੈ ਮੇਰਾ ਵਿਵੇਕ। ਕਿ ਕੋਈ ਮੈਨੂੰ ਸੱਚੀ ਮੁੱਚੀ ਆ ਕੇ ਸਿਰਫ ਇਹ ਨਾ ਕਹਿ ਦੇਵੇ ਕਿ ਮੈਂ ਤੇਰੇ ਗੁਰੂ ਸਾਹਿਬ ਦਾ ਫਾਲੋਅਰ ਹਾਂ, ਮੈਂ ਸਿੱਖ ਹਾਂ, ਵਾਹਿਗੁਰੂ, ਤੂੰ ਅੱਖਾਂ ਬੰਦ ਕਰ ਲੈ। ਉਹ ਨਹੀਂ, ਮੇਰੇ 'ਚ ਬੁੱਧ ਦੇ ਨਾਲ ਨਾਲ ਵਿਵੇਕ ਹੋਣੀ ਚਾਹੀਦੀ ਹੈ। ਔਰ ਉਸ ਦਾ ਇੱਕ ਹੋਰ ਜਿਹੜਾ ਅਰਥ ਵਿਵੇਕ ਦਾ ਹੈ, ਉਹ ਹੈ ਨਿਰਣਾ, ਕਿ ਸੋਚ ਸਮਝ ਕੇ, ਵਿਚਾਰ ਕਰਕੇ ਕਿਸੇ ਵੀ ਚੀਜ਼ ਨੂੰ ਸਹੀ ਤੇ ਸੰਵੇਦਨਸ਼ੀਲ ਤਰੀਕੇ ਨਾਲ ਸਮਝਣਾ। ਤੇ ਇੱਕ ਸਭ ਤੋਂ ਜ਼ਿਆਦਾ ਕਾਰਗਰ ਮਤਲਬ ਜੋ ਵਿਵੇਕ ਦਾ ਹੈ, ਉਹ ਹੈ ਚੇਤਨਾ, ਕਿ ਕਿਸੇ ਦੇ ਭੁਲਾਵੇ 'ਚ ਆ ਕੇ ਕਿੱਧਰ ਵੱਲ ਆਪਣੇ ਵਹਿਣ 'ਚ ਨਾ ਬਹਿ ਜਾਣਾ, ਜਿਹੜਾ ਤੁਹਾਡੀ ਚੇਤਨਾ ਤੁਹਾਨੂੰ ਗੁਰੂ ਨੇ ਬਖਸ਼ੀ ਹੈ, ਉਹਦੇ ਤਰੀਕੇ ਦੇ ਨਾਲ ਚੱਲਣਾ। Now coming back to basics, ਕਿ ਅਸੀਂ ਦੇਖਿਆ ਹੈ ਕਿ ਕਈ ਪ੍ਰਚਾਰਕ ਜਦੋਂ ਸਟੇਜ ਤੇ ਆਉਂਦੇ ਨੇ ਤੇ ਉਹ ਗੁਰੂ ਸਾਹਿਬ ਦੇ ਜੀਵਨ ਦੇ ਅੰਦਰ ਹੋਈਆਂ ਘਟਨਾਵਾਂ ਦੇ ਅੰਦਰ ਚਮਤਕਾਰ ਦਿਖਾ ਰਹੇ ਹੁੰਦੇ ਨੇ। ਕਈ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ ਇਹੋ ਜਿਹੀ ਚੀਜ਼ਾਂ ਦਿਖਾ ਦਿੰਦੇ ਨੇ ਕਿ ਗੁਰੂ ਸਾਹਿਬ ਚਾਹੁੰਦੇ ਤੇ ਇਹ ਕਰ ਲੈਂਦੇ, ਅੱਖਾਂ ਬੰਦ ਕੀਤੀਆਂ, ਮਰਦਾਨੇ ਚੱਲ ਉੱਥੇ ਚੱਲੀਏ, ਅੱਖਾਂ ਖੋਲ੍ਹੀਆਂ, ਪ੍ਰਗਟ ਹੋ ਗਏ। ਗੋਇੰਗ ਬੈਕ ਟੂ ਬੇਸਿਕਸ, ਕਿ ਕੀ ਇਹ ਚਮਤਕਾਰ ਸਿਰਫ ਸਾਡੇ ਵਾਸਤੇ ਨੇ? ਗੁਰੂ ਸਾਹਿਬ ਆਪਣੀ ਲਾਈਫ ਵਿੱਚ ਚਮਤਕਾਰ ਨਹੀਂ ਕਰ ਸਕਦੇ ਸੀ? ਜੇ ਹੁੰਦੇ ਤੇ ਤਾਂ ਫਿਰ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਨਾ ਹੁੰਦੀ, ਤਾਂ ਫਿਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾ ਹੁੰਦੀ, ਤਾਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨਾ ਹੁੰਦੀ। ਇਹ ਸਾਨੂੰ ਸੋਚਣਾ ਪਏਗਾ। ਗੋਇੰਗ ਬੈਕ ਟੂ ਬੇਸਿਕਸ, ਇਹ ਦੋ ਚੀਜ਼ਾਂ ਸਾਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਕਰਨੀਆਂ ਪੈਣਗੀਆਂ। ਜੇ ਸਾਰੇ ਪ੍ਰਚਾਰਕਾਂ ਦਾ ਪ੍ਰਚਾਰ ਇੱਕ ਪਾਸੇ ਵੱਲ ਚੱਲੇ ਤੇ ਉਹਨੂੰ ਸਮਝ ਆ ਜਾਣਾ ਚਾਹੀਦਾ ਹੈ ਕਿ Sikhi means education and Sikh means a student. ਮੇਰੀ ਅੱਜ ਦੀ ਸਿਰਫ ਇੰਨੀ ਬੇਨਤੀ ਸੀ ਜੀ। ਮੈਨੂੰ ਪਤਾ ਹੈ ਮੈਂ ਬਹੁਤ ਕੁਝ ਅਗਰ ਗਲਤ ਬੋਲ ਗਿਆ ਹੋਵਾਂਗਾ, ਕਿਸੇ ਦੇ ਹਿਰਦੇ ਨੂੰ ਲੱਗ ਗਿਆ ਹੋਵੇ, ਕੋਈ ਵਲੂੰਧਰਾ ਗਿਆ ਹੋਵੇ, ਹੋ ਸਕਦਾ ਹੈ, ਕੋਈ ਵੱਡੀ ਗੱਲ ਨਹੀਂ, ਪਰ ਮੈਂ ਉਹਦੇ ਵਾਸਤੇ ਮਾਫੀ ਦਾ ਜਾਚਕ ਹਾਂ। ਮੈਂ ਸਟੂਡੈਂਟ ਹਾਂ ਜੀ, ਮੈਂ ਜੋ ਸਿੱਖਦਾ ਮੈਂ ਉਹ ਗੱਲਾਂ ਆਪ ਸਭ ਦੇ ਸਾਹਮਣੇ ਹਮੇਸ਼ਾ ਰੱਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।